ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੀਮਾ ਵਾਲੀ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਦੇ ਕੋਟਕਪੂਰਾ ਵੀ ਰਹਿ ਜਾਂਦਾ ਤੇ ਫਰੀਦਕੋਟ ਸ਼ਹਿਰ ਵੀ ਕੋਈ ਬਹੁਤਾ ਦੂਰ ਨਹੀਂ। ਦੋਨਾਂ ਪਾਸਿਆਂ ਤੋਂ ਜੇ ਆਉਣੇ ਆ ਤਾਂ ਕੋਟਕਪੂਰੇ ਵੱਲੋਂ ਆਈਏ ਦੁਆਰਿਆਣਾ ਪਿੰਡ ਰਸਤੇ 'ਚ, ਤੇ ਜੇ ਆਪਾਂ ਫਰੀਦਕੋਟ ਵੱਲੋਂ ਆਉਣੇ ਆ ਤਾਂ ਮਚਾਕੀ ਮੱਲ ਸਿੰਘ ਪਿੰਡ ਰਸਤੇ ਦੇ ਵਿੱਚ ਆਉਂਦਾ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲੋਂ ਚੈਨਲ ਦੀ ਸ਼ੁਰੂਆਤ ਦੇ ਵਿੱਚ ਬਹੁਤ ਵੀਡੀਓ ਬਣਾਈਆਂ ਕਿਉਂਕਿ ਵਪਾਰ ਦਾ ਕੰਮ ਸੀਗਾ। ਵਿੱਚੋਂ ਕੁਛ ਟਾਈਮ ਰੁਝੇਵੇਂ ਇਦਾਂ ਦੇ ਬਣ ਗਏ ਵੀ ਇਹ ਵੀਰ ਪਸ਼ੂ ਨਹੀਂ ਲੈ ਕੇ ਆਇਆ, ਤੇ ਅੱਜ ਫੇਰ ਤਿੰਨ ਨਗ ਤੁਹਾਨੂੰ ਦਿਖਾਉਣ ਲੱਗਾ। ਦੋ ਮੱਝਾਂ ਤੇ ਇੱਕ ਕੱਟਾ ਜਿਹੜਾ ਝੋਟਾ ਬਾਈ ਨੇ ਵੇਚਣਾ, ਛੋਟੀ ਉਮਰ ਦਾ, ਇਹਦੀ ਮਾਂ ਬਾਈ ਦੇ ਕੋਲ ਹੈ, ਅੰਦਰ ਖੜੀ ਹੈ ਮੱਝ, ਉਹ ਵੀ ਤੁਹਾਨੂੰ ਮੱਝ ਦਿਖਾ ਦਿਆਂਗੇ, ਵੈਸੇ ਉਹ ਡਰਾਈ ਚੱਲ ਰਹੀ ਹੈ। ਸੋ ਮੇਨ ਵੀਡੀਓ ਇਹ ਦੋ ਮੱਝਾਂ ਦੀ ਹੈ, ਲਾਸਟ ਤੱਕ ਵੀਡੀਓ ਦੇਖਿਓ। ਸੂਈਆਂ ਸਵਾਈਆਂ ਮੱਝਾਂ, ਜਿੰਨਾ ਦੁੱਧ ਦੱਸਾਂਗੇ ਦੋ ਟਾਈਮ ਤਿੰਨ ਟਾਈਮ, ਜਿੰਨਾ ਚਿਰ ਤੁਹਾਡੀ ਤਸੱਲੀ ਨਹੀਂ ਹੁੰਦੀ ਚੋ ਕੇ ਦੇਖਿਓ। ਸੌਦਾ ਕਰਨ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਆ ਕੇ ਪਹਿਲਾਂ ਪਸ਼ੂ ਦੇਖਿਓ, ਸੌਦਾ ਬਾਅਦ ਚ ਕੋਲ ਖੜ ਕੇ ਕਰਿਓ। ਆਓ ਸ਼ੁਰੂਆਤ ਕਰਦੇ ਹਾਂ ਦੋਸਤੋ ਪਹਿਲੇ ਨੰਬਰ ਵਾਲੀ ਮੱਝ ਤੋਂ, ਉਸ ਤੋਂ ਬਾਅਦ ਚ ਵਿਚਾਲੇ ਮੱਝ ਤੇ ਫਿਰ ਕੱਟਾ ਤੁਹਾਨੂੰ ਲਾਸਟ ਉੱਤੇ ਦਿਖਾਊਂਗਾ। ਹਰਜੀਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਰਜੀਤ, ਵਿੱਚੋਂ ਫਿਰ ਕੁਛ ਚਿਰ ਰੋਕਤਾ ਸੀ ਵਪਾਰ ਦਾ ਕੰਮ, ਹੁਣ ਲਿਆਇਆ ਕਰੋਗੇ ਰੂਟੀਨ 'ਚ?
ਹਾਂਜੀ ਹਾਂਜੀ।
ਠੀਕ ਹੈ। ਪਹਿਲੇ ਨੰਬਰ ਤੇ ਜਿਹੜੀ ਮੱਝ ਬਈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਅੱਜ?
ਇਹਨੂੰ ਵੀਰੇ ਅਠਾਈ ਦਿਨ ਹੋ ਗਏ ਜੀ।
ਅਠਾਈ ਦਿਨਾਂ ਦੀ ਸੂਈ, ਹੁਣ ਦੁੱਧ ਕਿੰਨਾ ਦੇ ਰਹੀ ਹੈ?
ਚੌਦਾਂ ਲੀਟਰ ਵੀਰੇ।
ਕੀ ਰੇਟ ਰਹੂਗਾ ਇਹਦਾ?
ਇਹਦਾ ਇੱਕ ਲੱਖ ਦਸ ਹਜ਼ਾਰ ਜੀ।
ਖੋਲੀ ਇਹਨੂੰ। ਦੋਸਤੋ ਰੇਟ ਇੱਕ ਲੱਖ ਤੇ ਦਸ ਹਜ਼ਾਰ, ਅੱਜ ਅਠਾਈ ਦਿਨ ਹੋ ਗਏ ਇਹਨੂੰ ਸੂਈ ਨੂੰ, ਬੱਚਾ ਇਹਦੇ ਨਾਲ ਕੱਟੀ ਹੈ।
ਮਗਰ ਕੱਟੀ।
ਰੇਟ ਇਹਦਾ ਰੱਖਿਆ ਇੱਕ ਲੱਖ ਤੇ ਦਸ ਹਜ਼ਾਰ। ਸੁਬਾਹ ਵੀਡੀਓ ਬਣਾ ਰਹੇ ਆ, ਮਿਲਕਿੰਗ ਹਜੇ ਹੋਣ ਵਾਲੀ ਹੈ। ਢਾਂਚਾ ਤੁਸੀਂ ਦੇਖ ਲਿਆ, ਥਣ ਸੋਹਣੇ ਹੈ। ਇਹਦੀ ਮਾਮੂਲੀ ਜੀ ਬਹਿਣੀ ਵਾਲੇ ਪਾਸੋਂ ਇਹ ਲੱਗਦਾ ਵੀ ਜਿਵੇਂ ਉੱਨੀ ਇੱਕੀ ਸਾਈਡ ਦਾ ਫਰਕ ਹੁੰਦਾ, ਬਾਕੀ ਪਾਸ ਤੁਸੀਂ ਕਰ ਲਿਓ ਜੇ ਦੁੱਧ ਤੁਸੀਂ ਚੋ ਲੈਣਾ। ਚੌਦਾਂ ਲੀਟਰ ਹਾਜ਼ਰ ਹੈ, ਉਹ ਤੁਸੀਂ ਚੋ ਕੇ ਦੇਖ ਸਕਦੇ ਹੋ। ਗੱਭਣ ਪਸ਼ੂ ਦਾ ਦੁੱਧ ਨਹੀਂ, ਇਹ ਸੂਏ ਸੁਆਏ ਪਸ਼ੂ ਦਾ ਦੁੱਧ ਤੁਹਾਨੂੰ ਦੱਸਿਆ ਗਿਆ। ਸੋ ਇਹਦਾ ਹਵਾਨਾ ਤੁਸੀਂ ਇੱਥੋਂ ਦੇਖੋ। ਇਹਦੇ ਨਾਲ ਬੱਚਾ ਕੱਟੀ, ਮੇਰੇ ਖਿਆਲ ਚੋਂ ਪਰਲੇ ਪਾਸੇ ਵਾਲੀ ਕੱਟੀ ਇਸੇ ਦੀ ਹੋਊਗੀ।
ਹਾਂ ਹਾਂ ਬਾਈ।
ਸੋ ਇਹ ਪਹਿਲੇ ਨੰਬਰ ਤੇ ਮੱਝ, ਇਹ ਤੋਂ ਇਲਾਵਾ ਇੱਕ ਹੋਰ ਮੱਝ ਤੁਹਾਨੂੰ ਦਿਖਾਉਣੀ ਹੈ। ਹਰਜੀਤ, ਜਿਹੜੀ ਦੋ ਨੰਬਰ ਤੇ ਮੱਝ ਦਿਖਾਉਣੀ ਬਾਈ, ਕਿੰਨਵਾਂ ਸੂਆ?
ਇਹ ਬਈ ਦੂਜਾ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ।
ਕਿੰਨਾ ਦੁੱਧ ਹੋਊਗਾ ਹੁਣ?
ਸੋਲਾਂ ਲੀਟਰ ਵੀਰੇ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇੱਕ ਲੱਖ ਚਾਲੀ ਹਜ਼ਾਰ ਜੀ।
ਖੋਲੀ। ਦੋਸਤੋ ਸੋਲਾਂ ਲੀਟਰ ਦੁੱਧ ਇਸ ਟਾਈਮ ਇਹ ਕੰਡੇ ਤੇ ਚੜਾਉਂਦੀ ਹੈ, ਮਿੰਤੀ ਵਾਲਾ ਸਮਝ ਲਓ ਜਾਂ ਕੰਡੇ ਤੋਲ ਵਾਲਾ, ਉਹ ਤੁਸੀਂ ਗੱਲ ਬਾਈ ਨਾਲ ਕਰ ਲਿਓ। ਸੋਲਾਂ ਲੀਟਰ ਇਸ ਟਾਈਮ ਹਾਜ਼ਰ ਦੁੱਧ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਹੈ। ਮੀਡੀਅਮ ਹਾਈਟ 'ਚ ਹਵਾਨਾ ਸੋਹਣਾ ਹੈ, ਬਣਾਵਟ ਉੱਤੋਂ ਢਾਂਚੇ ਦੀ ਚੰਗੀ ਹੈ।
ਹਰਜੀਤ ਇਹਨੂੰ ਥੋੜਾ ਲੰਬਾ ਤੁਰਨ ਦੀ ਬਾਈ, ਸਿੰਗ ਬਿਲਕੁਲ ਛੋਟਾ ਹੈ। ਹਾਈਟ ਦੀ ਜੱਜਮੈਂਟ ਕਿਉਂਕਿ ਹਰਜੀਤ ਨੇ ਦੋਨੇ ਮੱਝਾਂ ਨਾਲ ਤੁਰਨਾ ਸੀਗਾ, ਤਾਂ ਤੁਸੀਂ ਐਵੇਂ ਵੀ ਕਰ ਸਕਦੇ ਹੋ। ਬਿਲਕੁਲ ਪਤਲੀ ਪੂਛ ਮੁੱਢ ਦੇ ਵਿੱਚੋਂ ਨਜ਼ਰ ਆਊਗੀ ਜੀ। ਥੋੜਾ ਉਹ ਨੂੰ ਜਾਣ ਦੀ ਬਾਈ ਗੇਟ ਵੱਲ ਨੂੰ ਲੰਮੀ। ਦੇਖੋ ਇਹਦੀ ਬਣਾਵਟ। ਇਹਦਾ ਰੇਟ ਬਾਈ ਨੇ ਰੱਖਿਆ ਇੱਕ ਲੱਖ ਤੇ ਚਾਲੀ ਹਜ਼ਾਰ। ਮੋੜ ਲਾ ਬਾਈ। ਦੁੱਧ ਵਾਲੀ ਮੱਝ ਦੋਸਤੋ, ਇਹਦੀ ਬਣਾਵਟ ਵੀ ਦੱਸਦੀ ਹੈ, ਬਾਕੀ ਢਾਂਚਾ ਵੀ ਤੁਸੀਂ ਇਹਦਾ ਦੇਖ ਲਿਆ ਵੀਡੀਓ ਦੇ ਵਿੱਚੋਂ। ਇਸ ਮੱਝ ਨਾਲ ਬੱਚਾ ਦੋਸਤੋ ਮੇਲ ਕਾਫ ਹੈ। ਉੱਤੋਂ ਤੁਸੀਂ ਬਣਾਵਟ ਇਹਦੇ ਢਾਂਚੇ ਦੀ ਦੇਖੋ, ਬਾਕੀ ਹਵਾਨਾ ਤੁਸੀਂ ਇਹਦਾ ਦੇਖ ਹੀ ਚੁੱਕੇ ਹੋ। ਸੋ ਇਹ ਦੋ ਮੱਝਾਂ ਦੋਸਤੋ ਜਿਹੜੀਆਂ ਵਿਕਾਊ ਸੀਗੀਆਂ ਤੁਹਾਨੂੰ ਦਿਖਾਤੀਆਂ। ਰੇਟ ਇਹਨਾਂ ਦੇ ਅਲੱਗ-ਅਲੱਗ ਤੁਹਾਨੂੰ ਦੱਸਦੇ ਆ। ਦੁੱਧ ਜੇ ਦੇਖੀਏ ਚੌਦਾਂ ਲੀਟਰ ਤੇ ਸੋਲਾਂ ਲੀਟਰ, ਤੀਹ ਲੀਟਰ ਬਣਦਾ ਤੇ ਢਾਈ ਲੱਖ ਰੁਪਇਆ ਜੋੜੇ ਦੀ ਡਿਮਾਂਡ ਬਣਦੀ ਹੈ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਦੇਖ ਲੇ। ਇਹ ਕੱਟਾ ਵੇਚਣਾ ਹੈ। ਹਰਜੀਤ, ਇਹਦੀ ਕਿੰਨੀ ਉਮਰ ਹੋ ਗਈ ਬਾਈ ਕੱਟੇ ਦੀ?
ਇਹ ਸਵਾ ਸਾਲ ਦਾ ਬਾਈ।
ਸਵਾ ਸਾਲ ਦਾ। ਇਹਦੀ ਮਾਂ ਤੇਰੇ ਕੋਲ ਹੀ ਹੈ, ਤੂੰ ਤੋਕੜ ਲਈ ਸੀ ਉਹ?
ਹਾਂ ਬਾਈ।
ਹੁਣ ਕਿੰਨਾ ਚਿਰ ਰਹਿੰਦਾ ਉਹਦਾ ਸੂਣ ਚ?
ਇਹ ਵੀਹ ਬਾਈ ਦਿਨ ਪਏ ਹੈ ਬਾਈ ਇਹਦੇ।
ਅੰਦਾਜ਼ਾ ਦੁੱਧ ਕਿੰਨਾ ਕੁ ਤੂੰ ਸੋਚਦਾ ਵੀ ਉਹ ਦੇ ਦੂਗੀ?
ਉਹ ਅਠਾਰਾਂ ਕਿਲੋ ਆਂਦੇ ਸੀ ਵਿੱਚ ਹੋਇਆ ਵਿਆ ਜੀ।
ਠੀਕ ਹੈ, ਜਾਣੀ ਗਾਂ ਜਦੋਂ ਤੂੰ ਆਪਦੇ ਹੱਥੀਂ ਚੋਏਗਾ ਉਦੋਂ ਪਤਾ ਲੱਗ।
ਮੇਰੇ ਕੋਲੇ ਤੇਰਾਂ ਚੌਦਾਂ ਕਿਲੋ ਦਿੰਦੀ ਰਹੀ ਤੋਕੜ ਜਦੋਂ ਮੈਂ ਲਿਆਇਆ ਸੀਗਾ ਜੀ।
ਅੱਛਾ, ਉਦੋਂ ਤੇਰਾਂ ਚੌਦਾਂ ਕਿਲੋ ਸੀਗਾ।
ਹਾਂਜੀ।
ਇਹ ਕਿਹੜੇ ਬੁੱਲ ਦਾ ਕੁਛ ਪਤਾ ਕੱਟੇ ਦਾ?
ਨਹੀਂ ਬਾਈ ਜੀ, ਝੂਠ ਨਹੀਂ ਮਾਰਨਾ, ਕੋਈ ਫਾਇਦਾ ਨਹੀਂ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦਾ?
ਇਹ ਆ ਪਚਾਸੀ ਹਜ਼ਾਰ ਜੀ।
ਤੋਰੀ ਬਾਈ ਇਹਨੂੰ ਵੀ। ਰੇਟ ਪਚਾਸੀ ਹਜ਼ਾਰ ਹੈ। ਸਵਾ ਸਾਲ ਇਹਦੀ ਉਮਰ ਹੈ। ਸਿੰਗ ਕੁੰਡੇ ਕਰੂਗਾ, ਕੱਦ ਸੋਹਣਾ ਕਰੂਗਾ, ਲੰਬਾਈ ਚੰਗੀ ਹੈ, ਸਾਫ ਸੁਥਰਾ, ਬਿਲਕੁਲ ਜੈਡ ਬਲੈਕ ਦਿਸਦਾ। ਹਜੇ ਕੋਈ ਨੱਥ ਨਹੀਂ ਮਾਰੀ, ਸਿਰਫ ਧਲਿਆਰਾ ਪਾ ਕੇ ਬਾਈ ਨੇ ਰੱਖਿਆ ਹੋਇਆ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਕਰ ਸਕਦੇ ਹੋ ਦੋਸਤੋ। ਇਹ ਕੱਟਾ ਵਿਕਾਊ। ਇਹਦੀ ਮਾਂ ਜਿਹੜੀ ਅੰਦਰ ਖੜੀ ਤੁਹਾਨੂੰ ਜ਼ਰੂਰ ਦਿਖਾ ਦਿੰਦਾ ਇੱਕ ਵਾਰ। ਤੇਰਾਂ ਚੌਦਾਂ ਕਿਲੋ ਤੋਕੜ ਥੱਲੋਂ ਦੁੱਧ ਬਾਈ ਕਹਿੰਦਾ ਮੈਂ ਚੋਂਦਾ ਰਿਹਾ, ਤੇ ਮਾਲਕਾਂ ਨੇ ਦੱਸਿਆ ਸੀ ਵੀ ਅਠਾਰਾਂ ਕਿਲੋ ਦੁੱਧ ਦਿੰਦੀ ਹੈ ਮੱਝ। ਇਹ ਮੱਝ ਹੈ ਜਿਹੜੀ ਦਾ ਇਹ ਬੱਚਾ ਹੈ, ਸੋ ਸਾਹਮਣੇ ਖੜੀ ਹੈ। ਹੁਣ ਡਰਾਈ ਹੈ ਦੋਸਤੋ, ਵੀਹ ਦਿਨ ਬਾਕੀ ਹੈ ਇਹਦੇ ਸੂਣ ਚ। ਜਦੋਂ ਪੀਕ ਲੈਵਲ ਫੜੂਗੀ ਉਦੋਂ ਪਤਾ ਲੱਗੂਗਾ ਵੀ ਕਿੰਨਾ ਦੁੱਧ ਕਨਫਰਮ ਦਿੰਦੀ ਹੈ। ਸੋ ਇਹ ਦੋ ਮੱਝਾਂ ਦੋਸਤੋ ਵਿਕਾਊ ਸੀਗੀਆਂ, ਦੋਨੇ ਹੀ ਤੁਹਾਨੂੰ ਦਿਖਾਤੀਆਂ। ਬਾਕੀ ਤਸੱਲੀ ਕਰ ਲਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ। ਸੂਈਆਂ ਸਵਾਈਆਂ, ਦੁੱਧ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ, ਜ਼ਰੂਰ ਚੋ ਲਿਓ। ਧੰਨਵਾਦ।